ਆਈ.ਕੇ. ਗੁਜਰਾਲ Hoshiarpur ਕੈਂਪਸ, PTU ਦਾ ਕੈਂਪਸ ਹੈ, ਰੀਜਨਲ ਕੈਂਪਸ, ਉੱਥੇ ਅੱਜ ਅਸੀਂ ਆਏ ਹਾਂ। ਮੇਰਾ ਨਾਮ ਅੰਜੂ ਰਾਣਾ, MD GN Infotech. ਅਸੀਂ IHRO, International Human Rights Organization ਦੇ ਕੋਲੈਬੋਰੇਸ਼ਨ ਦੇ ਨਾਲ ਅਸੀਂ ਅੱਜ ਇੱਥੇ ਇੱਕ ਸੈਮੀਨਾਰ ਆਰਗੇਨਾਈਜ਼ ਕਰ ਰਹੇ ਹਾਂ artificial intelligence and fundamental rights ਦੇ ਉੱਪਰ। ਉਹਦੇ ਬਾਰੇ ਅਸੀਂ ਬੱਚਿਆਂ ਨੂੰ ਜਾਣੂ ਕਰਵਾਵਾਂਗੇ। ਜਿਵੇਂ ਕਿ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਕਿ ਟੈਕਨੀਕਲ ਫੀਲਡ, ਸਕਿੱਲ ਫੀਲਡ ਬੱਚਿਆਂ ਦੇ ਕੋਲ ਹੈਗਾ, ਇਹਦੀ ਬਹੁਤ ਜ਼ਿਆਦਾ ਡਿਮਾਂਡ ਹੋ ਰਹੀ ਹੈ ਔਰ ਅੱਜ ਕੱਲ੍ਹ ਦਾ ਅਪਡੇਟਡ ਟੌਪਿਕ ਹੈਗਾ ਆਰਟੀਫੀਸ਼ੀਅਲ ਇੰਟੈਲੀਜੈਂਸ। ਇਹਦੇ ਉੱਪਰ ਬੱਚਿਆਂ ਨੂੰ ਵੱਧ ਤੋਂ ਵੱਧ ਨੌਲੇਜ ਹੋਵੇ, ਕਿਉਂਕਿ ਬੱਚਿਆਂ ਨੂੰ ਥੋੜ੍ਹਾ ਜਿਹਾ ਆਈਡੀਆ ਨਹੀਂ ਹੋ ਪਾਉਂਦਾ ਵੀ ਕੰਪਨੀਜ਼ ਦੇ ਵਿੱਚ ਕਿਵੇਂ ਕੰਮ ਕੀਤਾ ਜਾਂਦਾ ਹੈ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਯੂਜ਼ ਕਰਕੇ। ਆਲਦੋ ਉਹਨਾਂ ਨੂੰ ਇਹ ਪਤਾ ਹੈਗਾ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਬਹੁਤ ਜ਼ਿਆਦਾ ਯੂਜ਼ ਹੋ ਰਹੀ ਹੈ ਹਰ ਫੀਲਡ ਦੇ ਵਿੱਚ, ਔਰ ਬੱਚਿਆਂ ਨੂੰ ਇਹ ਲੱਗਦਾ ਹੈ ਔਰ ਸਭ ਜਗ੍ਹਾ ਬਾਕੀ ਲੋਕਾਂ ਨੂੰ ਵੀ ਇਹ ਲੱਗਦਾ ਹੈ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਜਿਹੜਾ ਹੈਗਾ ਜੌਬਸ ਖਾ ਜਾਏਗਾ। ਐਕਚੁਅਲ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਜੌਬਸ ਨਹੀਂ ਖਾਏਗਾ। ਅੱਜ ਦੇ ਸੈਮੀਨਾਰ ਦੇ ਵਿੱਚ ਅਸੀਂ ਇਹੀ ਚੀਜ਼ਾਂ ਬੱਚਿਆਂ ਨੂੰ ਜਾਣੂ ਕਰਵਾਉਣ ਆਏ ਹਾਂ ਵੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਟੌਪਿਕ ਤੁਸੀਂ ਕਰਕੇ, ਇਹਦਾ ਤੁਸੀਂ ਕੋਰਸ ਕਰਕੇ ਜਾਂ ਇਹਦੀ ਸਕਿੱਲ ਡਿਵੈਲਪ ਕਰਕੇ, ਤੁਸੀਂ ਇਹਨੂੰ ਆਪਣੇ ਪ੍ਰੋਫਾਈਲ 'ਚ ਐਡ ਕਰਕੇ ਕਿਸ ਤਰ੍ਹਾਂ ਤੁਸੀਂ ਜੌਬਸ ਕਰੈਕ ਕਰ ਸਕਦੇ ਹੋ, ਆਪਣੇ ਕੰਮ ਦੇ ਵਿੱਚ ਕਿਵੇਂ ਯੂਜ਼ ਕਰ ਸਕਦੇ ਹੋ। ਤੇ ਇਹਦੇ ਉੱਪਰ ਸਾਡੇ ਕੀਨੋਟ ਸਪੀਕਰ ਆ ਰਹੇ ਨੇ ਇੰਟਰਨੈਸ਼ਨਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਤੋਂ ਐਡਵੋਕੇਟ ਵਿਕਰਾਂਤ ਰਾਣਾ, ਤੇ ਉਹ ਸਾਡੇ ਬੱਚਿਆਂ ਨੂੰ, ਕਿਉਂਕਿ ਉਹਨਾਂ ਦਾ ਕਾਰਪੋਰੇਟ ਫੀਲਡ ਦੇ ਵਿੱਚ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ, ਤੇ ਉਹਦੇ ਲਈ ਉਹ ਬੱਚਿਆਂ ਨੂੰ ਜਾਣੂ ਕਰਵਾਉਣਗੇ ਇਹਦੇ ਉੱਪਰ।
ਕੀ ਇਹਦਾ ਆਮ ਜਨਤਾ ਨੂੰ ਵੀ ਕੋਈ ਫਾਇਦਾ ਹੈ?
ਹਾਂਜੀ, ਬਿਲਕੁਲ ਹੈ ਜੀ। ਅਸੀਂ ਇਹਦਾ ਜਿਹੜਾ ਹੈਗਾ ਪੋਸਟ ਸਰਕੂਲੇਟ ਕੀਤਾ ਸੀਗਾ ਤਾਂ ਕਿ ਅਸੀਂ open to every person, every human ਅਸੀਂ ਕੀਤਾ ਸੀਗਾ ਕਿ ਕੋਈ ਵੀ ਜਿਹੜਾ ਕਿ ਸਕਿੱਲ ਡਿਵੈਲਪ ਕਰਨਾ ਚਾਹੁੰਦਾ ਹੈ, ਉਹ ਇੱਥੇ ਆ ਕੇ ਇੱਥੋਂ ਦੇ ਸਟਾਫ ਦੇ ਨਾਲ ਕੰਟੈਕਟ ਕਰ ਸਕਦਾ ਹੈ ਐਂਡ ਉਹ ਸੈਮੀਨਾਰ ਅਟੈਂਡ ਕਰ ਸਕਦਾ ਹੈ।
ਇਹ ਕੋਰਸ ਜਿਹੜਾ ਹੈ ਕਿੰਨੀ ਟਾਈਮ ਅਵਧੀ ਦਾ ਹੁੰਦਾ ਹੈ?
ਵੈਸੇ ਤਾਂ ਜੀ 3 ਟੂ 6 ਮੰਥ ਹੁੰਦਾ ਹੈ। ਬਾਕੀ ਤੇ ਅਪਡੇਟਡ ਟੈਕਨੋਲੋਜੀ ਜਿਹੜੀ ਹੈਗੀ ਹੈ ਉਹ ਆਉਂਦੀ ਰਹਿੰਦੀ ਹੈ ਤੇ ਇਹਦੇ ਬਾਰੇ ਤੁਸੀਂ ਕੁਝ ਕਹਿ ਨਹੀਂ ਸਕਦੇ, because ChatGPT ਹੋ ਗਿਆ, ਹੋਰ ਬਹੁਤ ਸਾਰੀਆਂ ਸੌਫਟਵੇਅਰਸ ਹੋ ਗਏ ਜਿਹੜੇ ਟਾਈਮ ਟੂ ਟਾਈਮ ਇਸ ਸੌਫਟਵੇਅਰ ਫੀਲਡ ਦੇ ਵਿੱਚ ਆਉਂਦੇ।
ਮੈਂ ਰਸ਼ਿਮ ਬੇਰੀ, District President, International Human Right Organization, which is affiliated to UNO and International Bar Council, ਤੇ ਮੈਂ ਇੱਥੇ ਐਜ਼ ਅ ਡਿਸਟ੍ਰਿਕਟ ਪ੍ਰੈਜ਼ੀਡੈਂਟ ਕੰਮ ਕਰ ਰਿਹਾ ਹੈਗਾ। ਅੱਜ ਦੀ ਜਿਹੜੀ ਸਾਡੀ ਇੱਥੇ ਆਈ.ਕੇ. ਗੁਜਰਾਲ ਦੇ ਵਿੱਚ ਸਾਡੀ ਮੀਟਿੰਗ ਹੈ, ਉਹਦੇ ਵਿੱਚ ਫੰਡਾਮੈਂਟਲ ਰਾਈਟਸ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਉੱਪਰ ਸਾਡਾ ਜਿਹੜਾ ਹੈਗਾ ਲੈਕਚਰ ਹੋਏਗਾ। ਉਹਦੇ ਵਿੱਚ ਸਾਡੇ ਕੀਨੋਟ ਸਪੀਕਰ ਨੇ ਮਿਸਟਰ ਐਡਵੋਕੇਟ ਵਿਕਰਾਂਤ ਰਾਣਾ, ਜਿਹੜੇ ਸਾਡੇ ਨੈਸ਼ਨਲ ਸੈਕਟਰੀ ਨੇ ਡਾਇਰੈਕਟਰ ਲੀਗਲ ਸੈੱਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। On the behalf of IKGPTU Hoshiarpur director campus, ਅੱਜ ਤਬੀਅਤ ਖਰਾਬ ਹੈ ਤਾਂ ਉਹਨਾਂ ਦੇ ਬਿਹਾਫ ਤੇ ਅੱਜ ਐਡਰੈਸ ਕਰ ਰਹੇ ਨੇ। ਤੇ ਅੱਜ ਓਰੀਐਂਟੇਸ਼ਨ ਪ੍ਰੋਗਰਾਮ ਹੈ ਆਪਣੇ ਸਾਡੇ ਆਈਕੇਜੀਪੀਟੀ ਹੁਸ਼ਿਆਰਪੁਰ ਕੈਂਪਸ 'ਚ। ਤੇ ਇੱਥੇ ਸਾਡੇ ਅੱਜ ਕੀਨੋਟ ਸਪੀਕਰ ਆਏ ਨੇ ਐਡਵੋਕੇਟ ਵਿਕਰਾਂਤ ਜੀ ਰਾਣਾ ਜੀ, ਤੇ ਆਪਣੇ ਜੀਐਨ ਇਨਫੋਟੈਕ ਦੇ ਆਪਣੇ ਜੇ ਡਾਇਰੈਕਟਰ ਨੇ ਮੈਡਮ ਅੰਜੂ ਰਾਣਾ ਮੈਡਮ ਵੀ ਆਏ ਨੇ ਅੱਜ। ਤੇ ਅੱਜ ਦਾ ਜਿਹੜਾ ਟੌਪਿਕ ਹੈਗਾ ਐਕਸਪਰਟ ਲੈਕਚਰ ਦਾ, ਉਹ ਆਪਣਾ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਆਪਣਾ ਹਿਊਮਨ ਰਾਈਟ ਦੇ ਉੱਪਰ ਆਪਣਾ ਟੌਪਿਕ ਹੈਗਾ। ਅੱਜ ਬੱਚਿਆਂ ਨੂੰ ਓਰੀਐਂਟੇਸ਼ਨ ਪ੍ਰੋਗਰਾਮ 'ਚ ਐਕਸਪਰਟ ਲੈਕਚਰ ਦੇਣਗੇ ਤੇ ਉਹਨਾਂ ਦੇ ਬਾਰੇ ਦੱਸਿਆ ਜਾਊਗਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਹੁੰਦਾ ਕੀ, ਉਹਦੇ ਕੀ ਬੈਨੀਫਿਟ ਨੇ ਆਪਣੀ ਡੇਲੀ ਲਾਈਫ 'ਚ ਤੇ ਹਿਊਮਨ ਰਾਈਟ ਤੇ ਤੁਹਾਡੇ ਕੀ ਰਾਈਟਸ ਬਣਦੇ ਨੇ। ਤੇ ਅੱਜ ਦਾ ਇਹ ਜਿਹੜਾ ਸੈਸ਼ਨ ਹੈਗਾ, ਇਹ ਬੱਚਿਆਂ ਨੂੰ ਜਿਹੜੇ ਸਾਡੇ ਨਏ ਨਏ ਐਡਮਿਟ ਹੋਏ ਨੇ ਇਸ ਸੈਸ਼ਨ ਤੋਂ, ਉਹਨਾਂ ਦੇ ਸਾਡੇ ਬੀਟੈਕ ਕੋਰਸਿਸ ਨੇ, ਸਾਡੇ ਬੀਟੈਕ ਦੇ ਸਿਵਲ ਦੇ ਹੈਗੇ, ਮੈਕੈਨੀਕਲ ਦੇ ਹੈਗੇ ਤੇ ਸੀਐਸਸੀ ਦੇ ਹੈਗੇ ਤੇ ਆਪਣਾ ਬੀਸੀਏ ਦਾ ਹੈਗਾ। ਤੇ ਇਹ ਸਾਰਾ ਜੁਆਇੰਟਲੀ ਹਰ ਸਾਲ ਅਸੀਂ ਆਰਗੇਨਾਈਜ਼ ਕਰਦੇ ਹਾਂ ਤਾਂ ਕਿ ਜਿਹੜੇ ਨਵੇਂ ਬੱਚੇ ਆਉਂਦੇ ਉਹ ਆਪਣੇ ਰਾਈਟਸ ਬਾਰੇ ਜਾਣਨ ਤੇ ਆਪਣੇ ਜਿਹੜੇ ਟੈਕਨੀਕਲ ਸਬਜੈਕਟਸ, ਲੇਟੈਸਟ ਸਬਜੈਕਟਸ ਨੇ, ਉਹਨਾਂ ਦੇ ਬਾਰੇ ਜਾਣਨ। ਇਹ ਸਾਰਾ ਅਵੇਅਰਨੈਸ ਪ੍ਰੋਗਰਾਮ ਰਹਿੰਦਾ, ਇਹ ਸਾਡਾ 15 ਦਿਨ ਦਾ ਚੱਲਦਾ ਹੈ।
ਪੋਲੀਟੈਕਨਿਕ IT college ਆਏ ਆ, ਕੀ ਅੱਜ ਦਾ ਮੋਟਿਵ ਹੈਗਾ ਇੱਥੇ ਆਉਣ ਦਾ?
ਅੱਜ ਇੱਥੇ ਸਕਿੱਲ ਡਿਵੈਲਪਮੈਂਟ ਦਾ ਜੋ ਇਹ ਪ੍ਰੋਗਰਾਮ ਕਰਦੇ ਆ, ਉਹਦੇ ਵਿੱਚ ਬੱਚਿਆਂ ਨੂੰ ਅੱਗੇ ਫਿਊਚਰ 'ਚ ਕਿਸ ਤਰ੍ਹਾਂ ਜੌਬਸ ਮਿਲਣੀਆਂ ਹੈਗੀਆਂ, ਪੰਜਾਬ ਸਰਕਾਰ ਦਾ ਕੀ ਰੋਲ ਰਹੇਗਾ, ਉਹਦੇ ਬਾਰੇ ਅਸੀਂ ਉਹਨਾਂ ਨੂੰ ਦੱਸਣ ਵਾਸਤੇ ਆਏ ਹੋਏ ਹਾਂ। ਮੇਰੇ ਨਾਲ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਸ਼ਮ ਬੇਰੀ ਜੀ ਹੈਗੇ ਆ ਔਰ ਮੈਂ joint secretary Punjab International Human Rights Organisation Hoshiarpur ਨੂੰ ਦੇਖਦਾ। ਸੋ ਮੇਰੀ ਬੇਨਤੀ ਹੈ ਪਹਿਲਾਂ ਤਾਂ ਹੁਸ਼ਿਆਰਪੁਰ ਵਾਸੀਆਂ ਨੂੰ, ਕਿਸੇ ਵੀ ਤਰੀਕੇ ਦੀ ਕੋਈ ਵੀ ਦਿੱਕਤ ਆਉਂਦੀ ਹੈ, ਕਿਸੇ ਨੂੰ ਸਰਕਾਰੀ ਕੰਮ 'ਚ ਦਿੱਕਤ ਆਉਂਦੀ ਹੈ, ਕੋਈ ਭ੍ਰਿਸ਼ਟਾਚਾਰ ਹੋ ਰਿਹਾ ਜਾਂ ਨਸ਼ੇ ਵਿਰੋਧੀ ਕੋਈ ਕੰਮ ਹੋ ਰਿਹਾ, ਉਹਦੇ ਲਈ ਤੁਸੀਂ ਸਾਡੇ ਨਾਲ ਕੰਸਰਨ ਕਰ ਸਕਦੇ ਹੋ। ਤੁਹਾਡੀਆਂ ਗੱਲਾਂ ਅਸੀਂ ਸਰਕਾਰ ਤੱਕ ਪਹੁੰਚਾਉਣ ਲਈ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜੋ ਵੀ ਸਾਡੇ ਸਮਾਜ ਦੇ ਵਿੱਚ ਕੁਰੀਤੀਆਂ ਹੈਗੀਆਂ, ਉਸ ਨੂੰ ਦੂਰ ਕਰਨ ਲਈ ਇੰਟਰਨੈਸ਼ਨਲ ਹਿਊਮਨ ਰਾਈਟ ਦਾ ਜੋ ਵੀ ਯੋਗਦਾਨ ਹੋਊਗਾ, ਉਹਦੇ ਵਿੱਚ ਅਸੀਂ ਵੱਧ ਚੜ੍ਹ ਕੇ ਉਹਨਾਂ ਦਾ ਸਹਿਯੋਗ ਕਰਾਂਗੇ। ਬਾਕੀ ਜੋ ਸਾਡਾ ਇਹ ਇਵੈਂਟ ਅੱਜ ਦਾ ਹੈਗਾ, ਉਹਦੇ ਬਾਰੇ ਰਸ਼ਮ ਬੇਰੀ ਜੀ ਨੂੰ ਮੈਂ ਬੇਨਤੀ ਕਰੂੰਗਾ ਉਹਦੇ ਬਾਰੇ ਜਰਾ ਸਾਰਾ ਵਿਸਥਾਰ ਚ ਦੱਸਣ।
ਸਰ, ਤੁਸੀਂ ਕਿਹਾ ਕਿ ਸਰਕਾਰ ਤੱਕ ਗੱਲਾਂ ਪਹੁੰਚਾਈਆਂ ਜਾਊਗੀਆਂ।
ਬਿਲਕੁਲ।
ਕਿ ਜੋ ਬੰਦਾ ਤੁਹਾਨੂੰ ਦੱਸੂਗਾ, ਕੀ ਉਹਦਾ ਨਾਮ ਗੁਪਤ ਰੱਖਿਆ ਜਾਊਗਾ?
ਸਰ ਦੇਖੋ, ਅਪ ਟੂ ਉਹਦੇ ਤੇ ਹੋਊਗਾ। ਸਾਡਾ ਜੋ ਪੋਰਟਲ ਹੈ ਇੰਟਰਨੈਸ਼ਨਲ ਹਿਊਮਨ ਰਾਈਟ ਦਾ, ਸਾਨੂੰ ਇੱਕ ਪੋਰਟਲ ਮਿਲਿਆ ਹੋਇਆ ਸਾਡੀ ਆਰਗੇਨਾਈਜੇਸ਼ਨ ਵੱਲੋਂ, ਜੋ ਦਿੱਲੀ ਤੋਂ ਸਾਡੇ ਡਾਕਟਰ ਨੇਮ ਸਿੰਘ ਪ੍ਰੇਮੀ ਜੀ ਉਹਨੂੰ ਹੈਂਡਲ ਕਰਦੇ ਆ ਔਰ ਨੈਸ਼ਨਲ ਡਾਇਰੈਕਟਰ ਐਡਵੋਕੇਟ ਵਿਕਰਾਂਤ ਰਾਣਾ ਜੀ ਦੇ ਸਹਿਯੋਗ ਦੇ ਨਾਲ ਉਹ ਪੰਜਾਬ 'ਚ ਲੀਡ ਕਰ ਰਿਹਾ। ਅਸੀਂ ਆਪਣੇ ਮੇਲ ਦੇ ਰਾਹੀਂ ਡੀਜੀਪੀ ਪੰਜਾਬ ਹੋ ਗਿਆ, ਸੀਐਮ ਆਫਿਸ ਹੋ ਗਿਆ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੋ ਗਈ, ਸਭ ਨੂੰ ਅਵਗਤ ਕਰਾਵਾਂਗੇ। ਇੱਕ ਰਿਪੋਰਟ, ਕਿਸੇ ਦੇ ਨਾਲ ਕੋਈ ਧੱਕਾ ਹੁੰਦਾ, ਜਦੋਂ ਉਹ ਇੱਕ ਟੇਬਲ ਤੱਕ ਹੁੰਦੀ ਆ, ਉਹਦੇ 'ਚ ਕਰਪਸ਼ਨ ਵੀ ਹੋ ਸਕਦੀ ਆ, ਮੈਂ ਨਹੀਂ ਕਹਿੰਦਾ ਹੁੰਦੀ ਆ, ਲੇਕਿਨ ਉਸ ਖਬਰ ਨੂੰ ਅਸੀਂ ਸਾਰੇ ਪੰਜਾਬ ਤੱਕ ਪਹੁੰਚਾਵਾਂਗੇ, ਲੋਕਾਂ ਤੱਕ ਪਹੁੰਚਾਵਾਂਗੇ, ਜਿਹਦੇ ਨਾਲ ਉਹਦਾ ਸੋਲਿਊਸ਼ਨ ਆਰਾਮ ਨਾਲ ਹੋ ਸਕੇ, ਕੋਈ ਟੇਬਲ ਦੇ ਥੱਲੇ ਉਹ ਕੰਮ ਨਾ ਹੋ ਸਕੇ।
ਸਰ, ਤੁਸੀਂ ਕਿਹਾ ਨਸ਼ੇ ਬਾਰੇ ਜੇ ਗੱਲ ਕੀਤੀ ਕਿਸੇ ਨੇ, ਤਾਂ ਉਹਦਾ ਨਾਂ ਕੀ ਗੁਪਤ ਰਹੂਗਾ ਬੰਦੇ ਦਾ?
ਬਿਲਕੁਲ ਗੁਪਤ ਰਹੂਗਾ ਨਾਮ। ਉਹਨੂੰ ਸਿਕਿਉਰਿਟੀ ਦੇ ਪਰਪਸ ਦੇ ਉੱਤੇ ਕਿਸੇ ਨੂੰ ਦਿੱਕਤ ਆਉਂਦੀ ਹੈ, ਜੇ ਕੋਈ ਨਸ਼ਾ ਦੇ ਵਿਰੁੱਧ ਖੁੱਲ੍ਹ ਕੇ ਆਉਣਾ ਚਾਹੁੰਦਾ ਤੇ ਸਾਡੇ ਨਾਲ ਕੰਸਰਨ ਕਰੇ, ਅਸੀਂ ਉਹਨਾਂ ਨੂੰ ਪੰਜਾਬ ਸਰਕਾਰ ਨੂੰ ਕਹਿ ਕੇ, ਡੀਜੀਪੀ ਸਾਹਿਬ ਨੂੰ ਕਹਿ ਕੇ ਅਸੀਂ ਉਹਨਾਂ ਨੂੰ ਸਿਕਿਉਰਿਟੀ ਦਾ ਇੰਤਜ਼ਾਮ ਵੀ ਕਰਵਾ ਕੇ ਦਿਆਂਗੇ। ਅਗਰ ਉਹ ਆਪਣੇ ਵਿਚਾਰਾਂ ਨੂੰ ਪਬਲਿਕ ਨਾਲ ਸ਼ੇਅਰ ਕਰਨਾ ਚਾਹੁੰਦਾ ਔਰ ਨਸ਼ੇ ਨੂੰ ਰੋਕਣਾ ਚਾਹੁੰਦਾ ਔਰ ਇੰਟਰਨੈਸ਼ਨਲ ਹਿਊਮਨ ਰਾਈਟ ਦੀ ਉਹਨਾਂ ਨੂੰ ਪੇਪਰ ਵਰਕ ਦੀ ਪ੍ਰੋਪਰ ਸਪੋਰਟ ਰਹੇਗੀ।
ਹਾਂਜੀ ਸਰ, ਅੱਜ ਆਪਾਂ ਆਈ.ਕੇ. ਗੁਜਰਾਲ ਇੱਥੇ ਵਿਜ਼ਿਟ ਕੀਤੀ ਹੈ, ਕੀ ਅੱਜ ਦਾ ਪ੍ਰੋਗਰਾਮ ਹੈ ਅੱਜ ਦਾ?
ਜੀ, ਫਸਟ ਆਫ ਆਲ ਮੈਂ ਤੁਹਾਡੇ ਮੀਡੀਆ ਪਰਸਨਸ ਦਾ ਧੰਨਵਾਦ ਕਰਦਾ, ਤੁਸੀਂ ਆਏ ਹੋ। ਮੈਂ advocate Vikrant Rana, International Human Rights Organisation ਦਾ ਨੈਸ਼ਨਲ ਸੈਕਟਰੀ ਹਾਂ ਤੇ ਅੱਜ ਆਈਐਚਆਰਓ ਤੇ ਜੀਐਨ ਇਨਫੋਟੈਕ ਵੱਲੋਂ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਫੰਡਾਮੈਂਟਲ ਰਾਈਟਸ ਤੇ ਇੱਕ ਸੈਮੀਨਾਰ ਰੱਖਿਆ ਗਿਆ। ਆਰਟੀਫੀਸ਼ੀਅਲ ਇੰਟੈਲੀਜੈਂਸ ਤੁਸੀਂ ਜਾਣਦੇ ਹੀ ਹੋ ਕਿ ਅੱਜ ਦੇ ਯੁੱਗ ਦੇ ਵਿੱਚ ਇੱਕ ਬਹੁਤ ਵੱਡਾ ਟੂਲ ਬਣ ਚੁੱਕਾ ਸਾਡੀ ਡੇ ਟੂ ਡੇ ਲਾਈਫ 'ਚ। ਜਿਸ ਤਰ੍ਹਾਂ ਇੱਕ ਟਾਈਮ ਤੇ ਗੂਗਲ ਕੰਮ ਕਰਦਾ ਸੀ, ਅੱਜ AI ਉਸ ਤੋਂ ਜ਼ਿਆਦਾ ਵੱਧ ਕੰਮ ਕਰ ਰਿਹਾ। ਤੁਸੀਂ ਚਾਹੇ ਮੈਨੇਜਮੈਂਟ ਫੀਲਡ 'ਚੋਂ, ਮੀਡੀਆ 'ਚੋਂ, ਲਾਇਰ ਹੋ, ਡਾਕਟਰਸ ਹੋ, ਹਰ ਬੰਦਾ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਯੂਜ਼ ਕਰ ਰਿਹਾ। ਤੇ ਅਸੀਂ ਇਹ ਯੂਥ ਨੂੰ ਸਕਿੱਲ ਦੇਣਾ ਚਾਹੁੰਦੇ ਹਾਂ ਸੈਮੀਨਾਰ ਦੇ ਰਾਹੀਂ, ਸੋ that ਕਿ ਇਹ ਬੱਚੇ ਜਦੋਂ ਕਿਤੇ ਪੜ੍ਹਨ ਜਾਣ ਅੱਗੇ ਫਰਦਰ ਜਾਂ ਪਲੇਸਮੈਂਟਸ ਜਾਂ ਜੌਬਸ 'ਚ ਵੀ ਜਾਣ, ਇਹਨਾਂ ਨੂੰ ਜੌਬ ਲੈਣ ਲਈ ਕਿਸੇ ਤੇ ਵੀ ਡਿਪੈਂਡੈਂਟ ਹੋਣ ਦੀ ਲੋੜ ਨਾ ਪਵੇ। ਹੱਥ 'ਚ ਹੁਨਰ ਹੋਏਗਾ, ਇਹਨਾਂ ਨੂੰ ਕੰਪਨੀਜ਼ ਆਪਣੇ ਆਪ ਅਬਜ਼ੌਰਬ ਕਰ ਲੈਣਗੀਆਂ। ਔਰ ਮੈਂ ਦੱਸਣਾ ਚਾਹੁੰਦਾ, ਜਿਹੜਾ ਜਿਹੜਾ ਬੰਦਾ AI ਤੇ ਸਕਿੱਲਫੁਲ ਆਪਣੀ ਪਕੜ ਰੱਖ ਲੇਗਾ, ਉਹਨੂੰ ਕਦੇ ਵੀ ਕਿਤੇ ਭੁੱਖਾ ਨਹੀਂ ਮਰੇਗਾ, ਉਹਨੂੰ ਜੌਬ ਜ਼ਰੂਰ ਮਿਲੇਗੀ ਔਰ ਵਕਤ ਦੇ ਨਾਲ ਜਦੋਂ ਉਹਦਾ ਤਜਰਬਾ ਵੱਧ ਜਾਏਗਾ ਤਾਂ ਹਾਈਲੀ ਪੇਡ, ਮਤਲਬ ਸੋਸਾਇਟੀ ਦੇ ਇਨਫਲੂਐਂਸ਼ੀਅਲ ਲੋਕਾਂ 'ਚ ਵੀ ਆ ਜਾਏਗਾ। ਤੇ AI ਅੱਜ ਦੀ ਇੱਕ ਨੀਡ ਹੈ। ਇਹਨੂੰ ਇਹ ਨਾ ਸਮਝਿਆ ਜਾਵੇ ਕਿ ਇਹ ਤੁਹਾਡੀਆਂ ਜੌਬਸ ਨੂੰ ਰਿਪਲੇਸ ਕਰ ਦੇਗਾ। ਹਾਂ, ਜਿਹੜਾ ਬੰਦੇ ਨੂੰ AI ਨਹੀਂ ਆਂਦੀ ਤੇ ਜਿਹੜੇ ਬੰਦੇ ਨੂੰ AI ਆਂਦੀ ਹੈ, ਉਹ ਉਸ ਬੰਦੇ ਨੂੰ ਜ਼ਰੂਰ ਰਿਪਲੇਸ ਕਰ ਦੇਗਾ। ਤੋ it is a emerging trend ਤੇ ਮੈਂ ਕਹੂੰਗਾ ਹੁਣ ਇਕੱਲੇ ਹਾਰਡ ਵਰਕ ਨਾਲ ਗੱਲ ਨਹੀਂ ਬਣਨੀ, ਹਾਰਡ ਵਰਕ ਦੇ ਨਾਲ ਤੁਹਾਨੂੰ ਸਮਾਰਟ ਵਰਕ ਕਰਨਾ ਪਏਗਾ। ਇਹ ਅਸੀਂ ਯੂਥ ਨੂੰ ਸਕਿੱਲ ਦੇਣਾ ਚਾਹੁੰਦੇ ਹਾਂ। ਇਹ ਸਾਡਾ ਇੱਕ ਹਿਊਮੈਨਿਟੇਰੀਅਨ ਉਪਰਾਲਾ ਹੈ, ਨੋਬਲ ਕਾਜ਼ ਹੈ, ਸੋ that ਅਸੀਂ ਦੇਖਦੇ ਹਾਂ ਗਵਰਨਮੈਂਟਸ ਤੋਂ ਲੈ ਕੇ ਹਰ ਕੋਈ ਬੰਦਾ ਜੌਬਸ ਦੀਆਂ ਗੱਲਾਂ ਕਰਦਾ ਹੈ, ਬਟ ਜਦ ਤੱਕ ਸਕਿੱਲ ਨਹੀਂ ਹੋਏਗਾ, ਕੱਲੀਆਂ ਗੱਲਾਂ ਨਾਲ ਗੱਲ ਨਹੀਂ ਬਣਨੀ। ਤੇ ਅਸੀਂ ਇੱਕ ਜੀਐਨ ਇਨਫੋਟੈਕ ਨਾਲ ਉਪਰਾਲਾ ਕੀਤਾ ਬੱਚਿਆਂ ਨੂੰ ਸਕਿੱਲ ਦੇਣ ਦਾ।
ਕੀ ਆਪਾਂ ਪਬਲਿਕਲੀ ਵੀ ਇਹ ਜਿਹੜਾ ਅਵੇਅਰਨੈਸ ਆ ਉਹ ਦੇ ਰਹੇ ਹਾਂ?
ਜੀ, ਪਬਲਿਕਲੀ ਤਾਂ ਅਸੀਂ ਬਹੁਤ ਸਾਰੇ ਪਲੇਟਫਾਰਮਸ ਤੇ ਦੇ ਰਹੇ ਹਾਂ, ਬਟ ਜਿਸ ਤਰ੍ਹਾਂ ਆਈ.ਕੇ. ਗੁਜਰਾਲ ਯੂਨੀਵਰਸਿਟੀ ਜਾਂ ਹੋਰ ਟੈਕਨੀਕਲ ਯੂਨੀਵਰਸਿਟੀਜ਼ ਆ, ਜਿਹੜੇ ਆਲਰੇਡੀ ਲੋਕ ਬੱਚੇ ਪੜ੍ਹਾਈ ਨਾਲ ਜੁੜੇ ਹੋਏ ਆ, ਜੇ ਅਸੀਂ ਉਹਨਾਂ ਨੂੰ ਸਿਖਾਵਾਂਗੇ, ਉੱਥੇ ਥੋੜੀ ਕੁਇਕਨੈਸ ਜਲਦੀ ਅਬਜ਼ੌਰਬ ਕਰ ਲੈਣਗੇ ਤੇ ਧੀਰੇ ਧੀਰੇ ਅਸੀਂ ਬਾਕੀ ਪਲੇਟਫਾਰਮਸ ਤੇ ਵੀ ਆਵਾਂਗੇ। ਬਟ ਫਸਟ ਆਫ ਆਲ ਜਿਹੜੇ ਬੰਦੇ, ਜਿਸ ਤਰ੍ਹਾਂ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਵਾਂ, ਤੁਹਾਡੇ ਨਾਲ ਅਗਰ ਕਿਸੇ ਵੀ ਵਿਸ਼ੇ ਤੇ ਗੱਲ ਕਰੀਏ, ਤੁਹਾਡੇ ਨੂੰ ਆਸਾਨੀ ਹੋਏਗੀ ਸਮਝਣ 'ਚ। ਇਸ ਤਰ੍ਹਾਂ ਹੀ ਜਿਹੜਾ ਬੰਦਾ ਐਜੂਕੇਟਿਡ ਆ ਜਾਂ ਪੜ੍ਹਾਈ 'ਚ ਆ, ਉਹਨੂੰ AI ਜਲਦੀ ਸਮਝ ਆ ਜਾਏਗਾ ਤੇ ਦੂਸਰੇ ਬੰਦੇ ਨੂੰ ਥੋੜਾ ਲੇਟ ਆਏਗਾ, ਬਟ AI ਸਿੱਖਣਾ ਸਭ ਲਈ ਮੈਂਡੇਟਰੀ ਹੈ।